ਪਹਿਲਾਂ ਤਾਂ ਸਾਰਿਆਂ ਨੂੰ ਆਪਣੇ ਕੰਨੀਓਂ ਹੈਪੀ ਨਿਊ ਇਅਰ ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ। ਆਹ ਦੇਖੋ, ਆਹ ਸਾਰੀ ਬਰਫ਼ ਬਣ ਗਈ, ਫੁੱਟਦੀ ਹੈ ਨਾ। ਆ ਬ੍ਰੇਕ ਕਿੱਧਰ ਆਉਣਾ, ਮੈਂ ਪੀਟਰਬਿਲਟ ਤੇ ਲਦਾਤਾ, ਇੱਥੋਂ ਸਿੱਧਾ ਰੋਡ ਆਊ। ਤਵੀਆਂ ਇਹਦੇ ਮਗਰ ਪਾ ਕੇ ਤੇ ਖਿੱਚੀ ਫਿਰੀਂ ਉੱਥੇ ਪਿੰਡ 'ਚ ਆਪਣੇ। ਆ ਲੱਗ ਗਿਆ, ਇਹਦੇ ਵੀ ਬਟਨ ਲੱਗਿਆ ਪਿੱਛੇ ਹਨਾ ਇੱਥੇ, ਉਹ ਤੋਂ ਇਹ ਆ ਦੇ ਖੋਲ ਲਿਆਂਦਾ। ਕਿਹੜੀ ਨੇਰੀ ਆ ਗਈ ਆਹ? ਬੇੜਾ ਹੀ ਗਰਕ ਕਰਤਾ ਠੰਡ ਨੇ ਤਾਂ ਬਈ, ਹੱਥ ਫਰੀਜ਼ ਹੋ ਗਿਆ। ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲੇ ਨੂੰ ਕਰ ਲਓ ਫੋਲੋ ਤੇ ਇੱਕ ਨਾ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਇੱਕ ਬੈਲ ਆਈਕਨ ਲਾਜ਼ਮੀ ਦੱਬੋ ਹਨਾ, ਉਹਦੇ ਨਾਲ ਫਿਰ ਤੁਹਾਡੇ ਕੋਲ ਵੀਡੀਓ ਪਹੁੰਚ ਜਾਂਦੀ ਹੈ ਜਦੋਂ ਹੀ ਆਪਾਂ ਅਪਲੋਡ ਕਰਦੇ ਹਾਂ ਇੱਧਰੋਂ। ਪਰ ਉਹ ਵੀ ਸਾਰੇ ਦੱਬ ਕੇ ਸਪੋਰਟ। ਹਾਂਜੀ, ਗੁੱਡ ਮਾਰਨਿੰਗ ਜੀ, ਹੋਰ ਸਾਰੇ ਚੜ੍ਹਦੀ ਕਲਾ ਚ? 3 ਦਿਨ ਹੋ ਗਏ ਨਾ, ਮੇਰੇ ਨਾਲ ਸੀਗੇ ਦੋ ਜਣੇ, ਉਹ ਰਵੀ ਤੇ ਜੇਪੀ। ਸੁਬਾਹ ਉੱਠ ਕੇ ਚਾਹ ਚੂ ਪੀਂਦੇ ਹੀ, ਆਂਡੇ ਉਂਡੇ ਖਾਂਦੇ ਹੀ। ਅੱਜ ਮੈਂ ਇਕੱਲਾ ਰਹਿ ਗਿਆ, ਉਹ ਦੋਨੇ ਆਸੇ ਪਾਸੇ ਨੂੰ ਲੰਘ ਗਏ ਕਿਉਂਕਿ ਉਹਨਾਂ ਨੇ ਲੋਡ ਹੋਰ ਥਾਂ ਤੋਂ ਚੱਕਣਾ ਸੀ, ਤਾਂ ਕਰਕੇ ਉਹ ਬੜਾ ਅਜੀਬ ਜਿਹਾ ਲੱਗ ਰਿਹਾ ਹੈਗਾ। ਨਹੀਂ, ਉਹ 3 ਦਿਨ ਹੀ ਤਿੰਨ ਟਰੱਕ ਸੀਗੇ ਇਕੱਠੇ, ਅੱਜ ਇਕੱਲਾ ਖੜਾਂਗਾ ਰਾਤ ਦਾ ਮੈਂ। ਆਹ ਚੱਕਰ ਹੁੰਦਾ, ਹੁਣ ਮੀਂਹ ਪਈ ਗਿਆ ਕੱਲ੍ਹ ਸਾਰੀ ਦਿਹਾੜੀ ਹਨਾ, ਤੇ ਟਰੱਕ ਦੀ ਨਾ 1 ਨੰਬਰ ਤੇ ਸੁੱਚ ਲੱਗੀ ਵੀ ਆ, ਲਾਈਟ ਚੱਲਣੀ ਨਹੀਂ ਚਾਹੀਦੀ, ਕੋਈ ਤਾਰ ਤੂਰ ਸ਼ਾਰਟ ਹੋ ਗਈ ਆ। ਉਹ 1 ਨੰਬਰ ਤੇ ਆ, ਦੂਜੀਆਂ ਪਾਰਕਿੰਗ ਲਾਈਟਾਂ ਦੇ ਨਾਲ ਆ ਨਾ, ਉਹ ਲਾਈਟ ਵੀ ਚੱਲੀ ਜਾਂਦੀ ਆ। ਇਹ ਦੇਖਣਾ ਦਿਖਾਉਣਾ ਪਊਗਾ ਜਾ ਕੇ। ਐਡਾ ਐਡਾ ਚੱਕਰ ਤਾਂ ਹੈ ਨਹੀਂਗਾ, ਆਪਾਂ ਚੱਲ ਫੁੱਲ ਸੁੱਚ ਲਾ ਕੇ ਰੱਖ ਲਾਂਗੇ ਇਹਦੀ। ਚੱਲ ਕੇਰਾਂ ਪ੍ਰੀ ਟ੍ਰਿਪ ਕਰ ਲਗੇ, ਥੋੜੀ ਥੂੜੀ ਮਾਰ ਲਈਏ ਟਾਇਰਾਂ ਤੇ ਕਹਿੰਦੇ ਵੀ। Tyre is okay. ਔਰ ਕਿਤੇ ਮੁੜ ਕੇ ਆਪਣੇ ਨਾਲ ਵੀ ਰਵੀ ਵਾਲੀ ਹੋ ਜੇ। ਰਾਤ ਮੀਂਹ ਪੈਂਦਾ ਸੀ ਨਾ, ਆ ਸਾਰਾ ਜੰਮ ਗਿਆ। ਹੁਣ ਇੰਨੀ ਕੁ ਠੰਡੀ ਹਵਾ ਚੱਲੀ ਜਾਂਦੀ ਆ। ਆਹ ਦੇਖੋ, ਆਹ ਸਾਰੀ ਬਰਫ਼ ਬਣ ਗਈ, ਫੁੱਟਦੀ ਹੈ ਨਾ। ਆ ਬ੍ਰੇਕਾਂ ਬਰੂਕਾਂ 'ਚ ਨਾ ਪਿਆ ਹੋਵੇ ਪਾਣੀ, ਕਿਉਂਕਿ ਰਾਤ ਸਾਰਾ ਮੀਂਹ ਸੀਗਾ ਤੇ ਉਹ ਜੰਮ ਗਏ ਹੋਣੇ, ਬ੍ਰੇਕ ਨਾ ਫਰੀਜ਼ ਫਰੂਜ਼ ਹੋਣ ਬਸ। ਆਹ ਸਕੇਟਿੰਗ ਵਾਲਾ ਬਣਿਆ ਪਿਆ ਨਾ।
ਓਏ। ਇਹਦਾ ਰਾਤ ਦਾ ਨਾ ਬੜਾ ਤਕੜਾ ਸਟਾਰਮ ਸੀਗਾ ਇੱਧਰਲੀ ਸਾਈਡ। ਇਹਦੇ ਨਾ ਟਾਇਰਾਂ ਤੇ ਊਂ ਤਾਂ ਉਹ ਪੱਤੀਆਂ ਜਿਹੀਆਂ ਲੱਗੀਆਂ, ਉਹ ਤੋਂ ਪਤਾ ਲੱਗ ਜੂ ਵੀ ਚੱਲ ਪਏ। ਹਾਂ, ਇੱਧਰਲੇ ਤਾਂ ਘੁੱਕਦੇ ਆ, ਇੱਧਰਲੇ ਦੋਨੇ ਘੁੱਕਦੇ ਆ ਕਿ ਇੱਕ। ਚੱਲ ਪਏ, ਚੱਲ ਪਏ, ਚੱਲ ਪਏ। ਵਾਹਿਗੁਰੂ ਸਤਨਾਮ ਸੱਚੇ ਪਾਤਸ਼ਾਹ। ਬਾ ਇੱਥੇ ਹਜੇ ਪ੍ਰੀ ਟ੍ਰਿਪ ਨਹੀਂ ਪਾਇਆ, ਹੌਲੀ ਹੌਲੀ ਮੂਵ ਕਰ ਲੈਂਦੇ ਆ ਇਹਨੂੰ। ਉੱਥੇ ਨਾ ਸਾਹਮਣੇ ਰੋਕ ਦਾਂਗਾ ਪੰਪਾਂ 'ਚ। ਹਵਾ ਬਾਈ ਇੰਨੀ ਠੰਡੀ ਆ, ਫਰੀਜ਼ਿੰਗ ਆ, ਕਿਉਂਕਿ ਮਾਈਨਸ 'ਚ ਚਲਾ ਗਿਆ ਟੈਂਪਰੇਚਰ। ਉੱਥੇ ਰੋਕਦੇ ਆ ਇੱਕ ਮਿੰਟ। ਰਾਤ ਪੰਪ ਸਾਰਾ ਫੁੱਲ ਸੀਗਾ, ਖਾਲੀ ਹੋ ਗਿਆ। ਰਾਤ ਤਾਂ ਇਹਨਾਂ ਦੇ ਪਾਣੀ ਵੀ ਨਹੀਂ ਚੱਲਦਾ ਸੀਗਾ, ਬੰਦ ਸੀਗਾ ਸ਼ਾਵਰਾਂ 'ਚ ਵੀ, ਵਾਸ਼ਰੂਮਾਂ 'ਚ ਵੀ, ਤੇ ਉਧਰ ਕੌਫੀ ਵਾਲੇ ਪਾਸੇ ਹਨਾ, ਸਾਰੇ ਕਿਤੇ ਪਾਣੀ ਪੂਣੀ ਬੰਦ ਕਰੀ ਬੈਠੇ। ਪਤਾ ਨਹੀਂ ਕੀ ਚੱਕਰ ਆ। ਮੈਂ ਤਾਂ ਸੁਬਾਹ ਨਾ ਔਖਾ ਹੋ ਜੇ ਹਨਾ ਵਾਸ਼ਰੂਮ ਜਾਣ ਦਾ, ਫਰੈਸ਼ ਫਰੁਸ਼ ਹੋ ਕੇ ਆਉਣਾ ਸੀ, ਕਿਉਂਕਿ ਵਾਹਵਾ ਚੱਲਦਾ ਸੀ ਸਾਰਾ। ਸਿੱਧੂ ਨਥਾਣਾ ਕਹਿੰਦੇ ਵੀ, ਸਿੱਧੂ ਨਥਾਣਾ। ਨਥਾਣੇ ਵਾਲਿਓ ਸਪੋਰਟ ਨਹੀਂ ਕਰਦੇ ਤੁਸੀਂ ਖੁੱਲ ਕੇ ਮੇਰੇ ਪਿੰਡ ਵਾਲਿਆਂ ਦਾ, ਫਿਰ ਕੀ ਫਾਇਦਾ ਹੋਇਆ ਮੇਰੇ ਮਿੱਤਰੋ? ਪਿੰਡ ਕਿਹੜਾ ਹੁਣ ਤਾਂ ਸ਼ਹਿਰ ਹੀ ਬਣ ਗਿਆ ਗਾ, ਐਮਸੀ ਬਣਦੇ ਆ। ਤੁਸੀਂ ਪਾ ਦਿਓ ਕੰਜਰ ਦਿਓ ਖੁੱਤੀ ਇੰਨੇ ਚਿਰ ਚ ਤਾਂ। ਕਰੋ ਸਪੋਰਟ ਪਿੰਡ ਵਾਲਿਓ, ਬਾਕੀ ਤੁਹਾਡੀ ਮਰਜ਼ੀ ਆ ਭਰਾ, ਕਹਿਣਾ ਸਾਡਾ ਫਰਜ਼ ਆ। ਲੈ ਵੀ ਮੇਰੇ ਭਰਾ ਨੇ ਪੀਤੇ ਨੇ ਕਰਨੀ ਆ ਇਸ ਸਾਲ ਖੇਤੀ। ਲੈ ਪੀਤੇ ਆ ਜੌਂਡੀਅਰ ਠੀਕ ਆ, ਉਹ ਅਸੀਂ ਧੂਈ ਫਿਰੀ ਇਹਦੇ ਮਗਰ ਪਾ ਕੇ ਚੰਗਾ। ਬਾਕੀ ਤੇ ਨੇੜੇ ਕਰਕੇ ਧਰਾਉਣਾ ਮੈਂ ਪੀਟਰਬਿਲਟ ਤੇ ਲਦਾਤਾ, ਇੱਥੋਂ ਸਿੱਧਾ ਰੋਡ ਆਊ ਤੇਰੇ ਕੋਲੇ, ਰੋਡੇ ਰੋਡ ਸਿੱਧਾ ਇਹਨੇ ਆ ਪਹੁੰਚਣਾ ਤੇਰੇ ਕੋਲੇ ਥੋੜੇ ਘਣੇ ਟਾਈਮ 'ਚ। ਟਾਈਮ ਲੱਗ ਸਕਦਾ ਜ਼ਰੂਰ, ਪਰ ਤੇਰੇ ਖੇਤੀ ਕਰਨ ਤੋਂ ਪਹਿਲਾਂ ਪਹਿਲਾਂ ਆ ਜਾਊਗਾ। ਠੀਕ ਆ ਨਾ? ਜਿਹੜੇ ਮਰਜ਼ੀ ਹਲ ਨਾ, ਜਿਹੜੀਆਂ ਮਰਜ਼ੀ ਤਵੀਆਂ ਇਹਦੇ ਮਗਰ ਪਾ ਕੇ ਤੇ ਖਿੱਚੀ ਫਿਰੀ ਉੱਥੇ ਪਿੰਡ 'ਚ ਆਪਣੇ। ਓਕੇ ਰਿਪੋਰਟ ਆ, ਕਰਾਤਾ ਲੋਡ ਆਪਾਂ ਇੱਥੋਂ ਤੇਰੇ ਵਾਸਤੇ ਇਹ। ਜੇ ਕੋਈ ਹਲ ਸੁਹਾਗੇ ਭੇਜਣੇ ਉਹ ਵੀ ਦੱਸ ਦੇ, ਜਾਂ ਜਵਾਕਾਂ ਵਾਲਾ ਸਮਾਨ ਨਾਲ ਪਿੱਛੇ ਤੋਂ ਟ੍ਰੇਲਰ ਵਿਹਲਾ ਪਿਆ ਗਾ, ਉਹਨਾਂ ਕੋ ਵੀ ਭੇਜ ਦਿੰਨੇ ਆ।
ਆ ਫਾਰਗੋ ਤੋਂ ਪਹਿਲਾਂ ਆਉਂਦੀ ਆ ਵਾਲੀ ਸਕੇਲ, ਤੇ ਅੱਜ ਇੱਥੇ ਕਹਿੰਦੇ ਵੀ ਇਨਸਪੈਕਸ਼ਨ ਚੱਲੀ ਜਾਂਦੀ ਆ, ਤੇ ਇੱਧਰ ਕਹਿੰਦੇ ਵੀ ਬਾਈਪਾਸ ਲੰਘ ਜਾਓ ਸਿੱਧੇ। Bye bye guys, bye bye. ਮਗਰ ਨਾ ਆ ਜਾਇਓ ਕੋਈ। ਬਹੁਤ ਮੈਸੇਜ ਆਈ ਜਾਂਦੇ ਆ ਸਕੇਲ ਤੇ। ਇਹ 30-40 ਕਿਲੋਮੀਟਰ ਪਹਿਲਾਂ ਗਈ, 50-60 ਮਿਲਾ ਫਾਰਗੋ ਤੋਂ। ਕਹਿੰਦੇ ਵੀ ਵੈਲੀ ਸਿਟੀ ਵਾਲੇ ਲਾਭ ਤੋਂ ਤੇਲ ਲਿਆ ਭਰਾ। ਹੁਣ ਆਪਾਂ ਮੈਂ ਇਹਨੂੰ ਪਾਰਕਿੰਗ ਚ ਲਾ ਕੇ ਆਉਣਾ ਯਾਰ, ਕਿਉਂਕਿ ਨਾ ਨਹਾ ਕੇ ਆਉਣੇ ਆ, ਨਹਾ ਕੇ ਸ਼ਾਵਰ ਸ਼ੂਵਰ ਲੈ ਕੇ ਫੇਰ ਤੁਰਦੇ ਆ। ਹਜੇ ਆਪਾਂ ਨੂੰ ਬਾਰਡਰ ਪਿਆ 487, ਤੇ ਉਸ ਤੋਂ ਬਾਅਦ ਆਪਾਂ ਕੀ ਨਾਂ ਲੈਂਦੇ ਹੁੰਦੇ ਆ, ਗਾਂਹ ਮੇਰਾ ਇਰਾਦਾ ਹੈਗਾ ਗਾ ਆਪਣਾ ਮੂਸਿਆ ਵਗੈਰਾ ਤੱਕ ਜਾਣ ਦਾ। ਨਹਾ ਕੇ ਫਰੈਸ਼ ਜਿਹਾ ਹੋ ਕੇ ਫੇਰ ਤੁਰਦੇ ਆ ਇੱਥੋਂ। ਚੱਲ 10 ਮਿੰਟ ਲੱਗਣਗੇ ਤਾਂ ਸਹੀ। ਸ਼ਾਵਰ ਫ੍ਰੀ ਪਏ ਆ, ਇੱਥੇ ਲਾਉਣੇ ਆ। ਸਾਹਮਣੇ ਨਹੀਂ ਟਰੱਕ ਖੜੇ ਇਹਨਾਂ 'ਚ। ਠੰਡ ਬਈ ਹੋ ਗਈ ਆ ਬਹੁਤ ਜ਼ਿਆਦੇ ਇੱਥੇ, ਕਿਉਂਕਿ ਤੇਲ ਉਧਰੋਂ ਪਾਇਆ ਹੋਇਆ ਸੀਗਾ, ਤਾਂ ਕਰਕੇ ਉਹ ਮੈਂ ਕੰਡੀਸ਼ਨਰ ਜਿਹਾ ਤਾਂ ਪਾਤਾ ਉਹਦੇ 'ਚ। ਸਕੇਲ ਕਰਾਉਣੀ ਆ ਕਿਸੇ ਨੇ, ਕੰਡਾ ਕਰਾਉਣਾ, ਕੰਡਾ, ਕੰਡਾ, ਕੰਡਾ ਕਰਾ ਸਕਦੇ ਹੋ। ਮੈਂ ਨਾ ਹਮੇਸ਼ਾ ਵਾਸਤੇ ਉਹ ਟਰੱਕ ਲਾਉਣਾ, ਹੁਣ ਸਾਰੀਆਂ ਪਾਰਕਿੰਗਾਂ ਵਿਹਲੀਆਂ ਪਈਆਂ ਸੀ ਨਾ, ਮੈਂ ਟਰਾਈ ਕਰਦਾ ਹੁੰਨਾ ਵੀ ਵਿਚਾਲੇ ਲੱਗ ਜੇ, ਵੀ ਦੋਨੇ ਸਾਈਡਾਂ ਤੇ ਪਹਿਲਾਂ ਟਰੱਕ ਖੜੇ ਹੋਣ, ਜਿੱਥੇ ਰਾਤ ਨੂੰ ਵੀ ਸੌਣਾ ਹਨਾ ਜਾਂ ਦਿਨੇ ਆਏ, ਕਿਉਂਕਿ ਨਾ ਬਾਈ ਕਈ ਵਾਰੀ ਕੋਈ ਦਿਨੇ ਮੁੜ ਕੇ ਬੈਕ ਬੂਕ ਲਾਉਂਦਾ ਹਨਾ, ਬੇਵਕੂਫ ਵਿੱਚ ਵੁੱਚ ਮਾਰ ਜਾਂਦੇ ਆ, ਇੱਥੇ ਬਹੁਤ ਚੱਕਰ ਚੱਲਦਾ ਹੈਗਾ। ਤਾਂ ਕਰਕੇ ਆਪਾਂ ਆਪਦਾ ਲਾਈਦਾ ਹੀ ਉਹ ਜਿਹੇ ਥਾਂ ਤੇ ਆ ਵੀ ਜਿੱਥੇ ਨਾ ਹੋਵੇ। ਬਾਕੀ ਪ੍ਰਮਾਤਮਾ ਨੂੰ ਪਤਾ ਕੀ ਹੋਣਾ, ਐ ਨਹੀਂ ਪਤਾ ਹੁਣ ਇਹ ਤੁਰ ਜੇ ਮਗਰੋਂ ਕੋਈ ਇੱਥੇ ਨਾਲ ਪਾਰਕ ਲਾ ਲੇ। ਪਰ ਕੇਰਾਂ ਮੈਂ ਆਹ ਦੇਖ, ਇੱਧਰ ਵੀ ਟਰੱਕ ਖੜਾ, ਇੱਧਰ ਵੀ। ਨਹੀਂ, ਪੰਪ ਤਾਂ ਸਾਰਾ ਹੀ ਵਿਹਲਾ ਪਿਆ ਸੀਗਾ। ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਰਾਤ ਨੂੰ ਵੀ ਜਿੱਥੇ ਬਿਜੀ ਥਾਂ ਹਨਾ, ਉਹਦੇ ਚ ਲਾ ਕੇ ਖੜੀਦਾ। ਨਾਲੇ ਜਿੰਨਾ ਚਿਰ ਹੁਣ ਵਿੰਟਰ ਆ ਗਈ ਹਨਾ, ਉਨਾ ਚਿਰ ਤਾਂ ਊਂ ਹੀ ਤੁਹਾਨੂੰ ਬਿਜੀ ਲਾਉਣਾ ਚਾਹੀਦਾ, ਕਿਉਂਕਿ ਜੇ ਆਪਾਂ ਕੱਲਾ ਟਰੱਕ ਪਾਰਕ ਕਰਦੇ ਆ ਹਨਾ, ਕਿਤੇ ਕੱਲੇ ਨਾਲ ਰੋਕਦੇ ਆ ਮੰਨ ਲਓ, ਉਹਦਾ ਕੀ ਹੁੰਦਾ ਹੈਗਾ, ਉਹਦੇ ਨਾਲ ਤੁਹਾਡੇ ਮੰਨ ਲਓ ਟੈਂਕ ਟੂੰਕ ਫਰੀਜ਼ ਹੋਣ ਦਾ ਖਤਰਾ ਬਹੁਤ ਜ਼ਿਆਦਾ ਹੁੰਦਾ। ਮੰਨ ਲਓ ਤੁਸੀਂ ਕੱਲਾ ਲਾਇਆ ਟਰੱਕ, ਆਸੇ-ਪਾਸੇ ਹਵਾ ਚੱਲੀ ਜਾਂਦੀ ਹੈ ਹਨਾ, ਤਾਂ ਕਰਕੇ ਹਮੇਸ਼ਾ ਇਹਨੂੰ ਟਰੱਕਾਂ ਦੇ ਵਿੱਚ ਲਾਓ। ਉਹਦੇ ਨਾਲ ਕੀ ਹਵਾ ਨਹੀਂ ਸਿੱਧੀ ਤੁਹਾਡੇ ਟਰੱਕ ਤੇ ਵੱਜਦੀ, ਟਰੱਕ ਘੱਟ ਠਰਦਾ ਤੁਹਾਡੇ ਕੋਈ ਫਰੀਜ਼ ਵਗੈਰਾ ਹੋਣ ਦਾ। ਬਾਕੀ ਊਂ ਵੀ ਟਰੱਕ ਨਿੱਘਾ ਰਹਿੰਦਾ ਹੈਗਾ। ਮੈਂ ਤਾਂ ਇਹੀ ਕੋਸ਼ਿਸ਼ ਕਰਦਾ ਹੁੰਦਾ। ਬਸ ਚੱਕ ਲਈਏ ਕੱਪੜੇ, ਚੱਲਦੇ ਆਂ ਫੇਰ। ਟੀ-ਸ਼ਰਟ ਵੀ ਬਦਲੀ ਲੱਗੇ। ਮੁੰਡਿਆਂ ਨੂੰ ਚੜ੍ਹਦੀ ਠਾਰੀ ਚੜ੍ਹਦੀ, ਚੜ੍ਹਦੀ ਤੇਰੀ ਹੀਟ ਤੇ, ਮਰ ਜਾਣੀ ਪਾਉਂਦੀ ਭੰਗੜਾ ਅੰਗਰੇਜ਼ੀ ਬੀਟ ਤੇ।
3 ਨੰਬਰ ਸ਼ਾਵਰ ਮਿਲ ਗਿਆ ਆਪਾਂ ਨੂੰ, ਸ਼ਾਵਰ ਫ੍ਰੀ ਪਏ ਆ, 7 ਕੇ 8 ਆ ਇਹਨਾਂ ਦੇ ਵੀ, ਸਾਰੇ ਹੀ ਫ੍ਰੀ ਪਏ ਆ। ਇੰਨੀ ਠੰਡ ਆ, ਸਨੋ ਪਈ ਜਾਂਦੀ ਆ, ਕਿਹੜੇ ਨੇ ਨਹਾਉਣਾ? ਅਸਲ ਜੱਟ ਹੀ ਨਹਾਊਗਾ। ਤੇ ਸਨੋ ਡਿੱਗੀ ਜਾਂਦੀ ਆ ਨਾ, ਪੈਂਦੀ ਸਨੋ 'ਚ ਇਹ ਸਿੱਧੂ ਹੀ ਨਹਾ ਸਕਦਾ, ਹੋਰ ਨਹੀਂ ਕੋਈ ਨਹਾਉਂਦਾ। ਫਿਊਲ ਰਸੀਦ ਮਿਲ ਗਈ। ਦੇਖੀਂ ਬਾਈ, ਨੇੜੇ ਨਾ ਮੋੜ ਦੀਂ। ਅੰਦਰੋਂ ਸਮਾਨ ਹੀ ਇੰਨਾ ਕੁ ਲਿਆਂਦਾ ਹਨਾ, ਆਹ ਵੇਖ, ਹੱਥ 'ਚ ਵੀ ਨਹੀਂ ਆਉਂਦਾ ਹੈਗਾ। ਉੱਥੇ ਟਰੱਕ 'ਚ ਬਹਿ ਕੇ ਦਿਖਾਉਣਾ ਕੀ ਕੀ ਲਿਆਂਦਾ। ਫੋਨ ਗਿਆ, ਫੋਨ ਗਿਆ, ਫੋਨ ਗਿਆ, ਫੋਨ ਗਿਆ। ਨਵੀਂ ਚੀਜ਼ ਲਿਆਂਦੀ ਇੱਕ ਅੱਜ ਆਪਾਂ ਫੇਰ। ਕੌਫੀ ਚੱਕ ਲਿਆਂਦੀ ਆ, ਨਾਲ ਲਿਆਂਦਾ ਆਪਾਂ ਸੈਂਡਵਿਚ ਤੇ ਇੱਕ ਆਹ ਲਿਆਂਦਾ ਫੋਨ ਹੋਲਡਰ। ਜਿਹੜਾ ਆਹ ਲੱਗਿਆ ਨਾ, ਇਹ ਥੋੜਾ ਵਾਈਬ੍ਰੇਟ ਕਰਦਾ, ਇਹਨੂੰ ਮੂਹਰੇ ਲਾਵਾਂਗੇ ਵਿੰਡਸ਼ੀਲਡ ਤੇ। ਇਹਨੂੰ ਖੋਲ ਕੇ ਦਿਖਾਉਣਾ, ਇੱਕ ਮਿੰਟ ਖੋਲਦਾ। ਇਹ ਨਾਲ ਆਪਾਂ ਨੂੰ ਅਸੈਸਰੀ ਮਿਲੀ ਆ, ਇੱਕ ਤਾਂ ਆਹ, ਇੱਕ ਆਹ ਚੁੰਬਕ ਜਿਹੀ ਇਹਦੇ ਨਾਲ ਲੱਗ ਜੂਗੀ ਹਨਾ। ਇਹ ਤਾਂ ਆਪਾਂ ਲਾਉਣਾ ਨਹੀਂ ਹਜੇ, ਇਹ ਗੱਡੀ 'ਚ ਦੇਖ ਲਾਂਗੇ ਜੇ ਲਾਉਣਾ ਹੋਇਆ, ਇਹਨੂੰ ਰੱਖ ਦਿੰਦੇ ਆ। ਇੱਕ ਮਿਲਿਆ ਆਹ ਵਾਲਾ, ਇਹਨੂੰ ਲਾਉਣੇ ਆ ਇੱਥੇ, ਕਿਉਂਕਿ ਨਾ ਆਹ ਚੀਜ਼ ਡਿਫਰੈਂਟ ਆ ਇਹਦੀ ਹਨਾ। ਮੰਨ ਲਓ ਇਹਦੀ ਹੈਗੀ ਆ ਆਹ ਤਾਰ ਵਾਲੀ ਆ, ਇਹ ਕੰਮ ਦਾ ਰਹਿੰਦਾ ਹੈਗਾ। ਇਹਨੂੰ ਲਾ ਦਿੰਨੇ ਆ। ਲੈ ਵੀ ਵਾਹਿਗੁਰੂ, ਇੱਕ ਮਿੰਟ ਲਾ ਕੇ ਦਿਖਾਉਣਾ। ਆਹ ਲੱਗ ਗਿਆ, ਇਹਦੇ ਵੀ ਬਟਨ ਲੱਗਿਆ ਪਿੱਛੇ ਹਨਾ ਇੱਥੇ, ਉਹ ਤੋਂ ਇਹ ਆਹ ਖੋਲ ਲਿਆਂਦਾ ਤੇ ਇਹਦਾ ਵੀ ਲੱਗਿਆ ਹੈਗਾ ਇੱਥੇ, ਜੇ ਇਹਨੂੰ ਐਂ ਕਰਨਾ। ਇਹਦੀ ਆਪਾਂ ਨੂੰ ਲੋੜ ਨਹੀਂ, ਕੱਲੇ ਆਹ ਉਹ ਖੋਲਣ ਦੀ ਲੋੜ ਆ। ਤੇ ਆਹ ਜਿਹੜਾ ਆਪਾਂ ਲਾਇਆ ਹੈਗਾ, ਕਿੱਧਰ ਗਿਆ ਉਹ ਕਰਮਾਂ ਵਾਲਾ? ਸੱਟ ਹੀ ਦਿੱਤਾ ਕਿਤੇ ਹਨਾ। ਆਹ ਪਿਆ, ਇਹਨੂੰ ਲਾ ਦਾਂਗੇ ਇੱਥੇ ਮੂਹਰੇ। ਕਈ ਵਾਰੀ ਮੂਹਰੇ ਵਿਊ ਆ ਸੋਹਣਾ ਹੁੰਦਾ ਜਾਂ ਅੰਦਰ ਬੈਠਿਆਂ ਨੇ ਬਣਾਉਣੀ ਆ ਵੀਡੀਓ, ਇਹਨੂੰ ਉਸ ਹਿਸਾਬ ਨਾਲ। ਆਹ ਬਣ ਗਈ ਆ ਗੱਲ, ਇਹੀ ਮੈਂ ਲੱਭਦਾ ਸੀ ਬਹੁਤ ਟਾਈਮ ਦਾ। ਬਾ ਇੱਥੋਂ ਆਪਾਂ ਨੂੰ ਉਹੀ ਮੈਂ ਅੱਗੇ ਵੀ ਦੱਸਿਆ ਨਾ, 487 ਕਿਲੋਮੀਟਰ ਆ ਬਾਰਡਰ ਤੇ ਬੁੱਕ ਹਜੇ ਆਪਣੇ ਕੋਲੇ ਵਾਧੂ ਆ। ਬਾ ਇੱਥੋਂ ਕੇਰਾਂ ਤੁਰਦੇ ਆ, ਚਾਹ ਪੀ ਕੇ, ਕੌਫੀ ਲਿਆਂਦੀ ਆ ਜਿਹੜੀ, ਨਾਲ ਬ੍ਰੈਡ ਬਰੂਡ ਖਾ ਕੇ ਬਾ ਫੇਰ ਨਿਕਲਦੇ ਆ ਇੱਥੋਂ। ਇਹ ਤਾਂ ਕਹਿੰਦੇ ਜੀ ਵਿਜ਼ੀਬਿਲਟੀ ਨਹੀਂ ਰਹੀ, ਕਿਹੜੀ ਨੇਰੀ ਆ ਗਈ ਆ, ਸਾਰੀ ਸਨੋ ਹੀ ਇੱਧਰ ਨੂੰ ਟੱਪਣ ਲੱਗ ਗਈ ਆ। ਮੈਂ ਨਾ ਕੈਮਰੇ ਵਿੱਚ ਦੀ ਨਾ ਦੇਖੀ ਜਾਵਾਂ, ਜ਼ਿਆਦੇ ਕਲੀਅਰ ਦੀਂਹਦਾ, ਊਂ ਤਾਂ ਰੋਡ ਦੀਂਹਦੀ ਨੀ ਗੀ, ਕੈਮਰੇ ਵਿੱਚ ਦੀ ਸਨੋ ਘੱਟ ਦੀਂਹਦੀ ਹੈਗੀ। ਅਸਲ 'ਚ ਨਾ ਸਨੋ ਪੈ ਨਹੀਂ ਰਹੀ ਗੀ, ਹਵਾ ਜ਼ਿਆਦੇ ਤੇਜ਼ ਆ ਤੇ ਉਹਦੇ ਕਰਕੇ ਨਾ ਪਾਸੇ ਵਾਲੀ ਜਿਹੜੀ ਪਹਿਲਾਂ ਦੀ ਪੁਰਾਣੀ ਪਈ ਵੀ ਆ, ਉਹ ਉਡਾਈ ਜਾਂਦੀ ਆ, ਕਿਉਂਕਿ ਟੈਂਪਰੇਚਰ ਵੀ ਮਾਈਨਸ 'ਚ ਆ ਨਾ, ਖੜ ਨਹੀਂ ਰਹੀ ਰੋਡ ਦੇ ਤੇ। ਆਹ ਦੇਖੋ ਉੱਪਰ ਦੀ ਲੰਘੀ ਜਾਂਦੀ ਆ, ਜਿਹੜੀ ਤਹਿ ਜਿਹੀ ਬਣੀ ਵੀ ਆ ਨਾ, ਸਾਰੀ ਸਨੋ ਦੀ ਆ ਗਈ। हाँ भाई, तूने हाई बीम हमें क्यों मारे? हमें जवाब चाहिए।
ਆ ਵੀ ਆ ਗਿਆ ਸਾਹਮਣੇ, ਕਹਿੰਦੇ ਵੀ ਬਾਰਡਰ। ਡਿਊਟੀ ਫ੍ਰੀ ਤਾਂ ਯਾਰ ਬੰਦ ਹੋ ਗਈ ਉਹ 9 ਵਜੇ ਨੂੰ, ਦੇਖਦੇ ਆਂ ਬਾਕੀ। ਮੈਂ ਨਾ ਪਰਫਿਊਮ ਚੱਕਣੇ ਸੀਗੇ, ਜੇ ਖੁੱਲੀ ਹੋਈ ਤਾਂ ਜਾਂਦੇ ਆ ਉੱਤੇ, ਪਰ ਮੈਨੂੰ ਲੱਗਦਾ ਨਹੀਂ ਇਸ ਵੇਲੇ ਹਨਾ ਖੁੱਲੀ ਹੋਊਗੀ, ਕਿਉਂਕਿ ਗਰਮੀਆਂ 'ਚ ਤਾਂ ਇਹ ਟਾਈਮ ਹੋ ਜਾਂਦਾ ਹੁੰਦਾ ਅਲਬਰਟਾ ਨਾਲ ਹਨਾ 1 ਘੰਟਾ ਮਗਰ। ਹੁਣ ਇਹ ਵਿਨੀਪੈਗ ਨਾਲ ਹੀ ਆ, ਮੈਨੀਟੋਬਾ ਨਾਲ ਹੀ ਇੱਥੋਂ ਦਾ ਟਾਈਮ ਵੀ ਸੇਮ ਹੀ ਆ। ਉਦੋਂ ਕਈ ਵਾਰੀ ਚਾਂਸ ਮਿਲ ਜਾਂਦਾ ਹੁੰਦਾ ਇੱਥੋਂ ਕੋਈ ਚੱਕਣ ਚੁੱਕਣ ਦਾ, ਹੁਣ ਤਾਂ ਨਹੀਂ ਮੈਨੂੰ ਲੱਗਦਾ ਮਿਲਣਾ। ਹੂੰ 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 ਟਰੱਕ ਵੀ ਹੈ ਨਹੀਂ ਮੂਹਰੇ ਸ਼ਿਰੋ। ਚੱਲ ਫੋਨ ਰੱਖ ਕੇ। ਲੈ ਵੀ ਮਿੱਤਰੋ, ਨਿਊ ਇਅਰ ਬਣ ਗਿਆ। ਅੱਜ ਤਾਂ 1.5 ਮਿੰਟ ਵੀ ਨਹੀਂ ਲਾਇਆ ਇਹਨਾਂ ਨੇ ਤੇ ਨਾਲ ਦੀ ਨਾਲ ਚੱਲ ਬਾਈ ਨੇ ਤੋਰਤੇ ਆ। Thank you by, happy new year. Punjabi ਸੀਗਾ ਆਪਣਾ ਮੁੰਡਾ ਮੈਨੂੰ ਲੱਗਦਾ। ਨਾਰਥ ਪੋਰਟਲ ਤੋਂ ਲੰਘ ਗਏ ਆਪਾਂ, ਪਰ ਸਨੋ ਪੈਣ ਲੱਗ ਗਈ ਆ ਨਾਲ ਹੀ।
Keep right on Highway 39.
Snow ਤਾਂ ਹੈ। ਹੁਣ ਆਪਾਂ ਨੂੰ ਜਾੜ ਰਹਿ ਗਿਆ 970 ਤੇ ਬੁੱਕ ਪਈ ਆ ਹਜੇ ਆਪਣੇ ਕੋਲੇ 3.5 ਘੰਟੇ। ਉਹੀ ਦੇਖਦੇ ਆ, ਜਾਂ ਤਾਂ ਮੂਜਾ ਮਾਜਾ ਰੁਕ ਜਾਂਗੇ, ਜਾਂ ਜੇ ਅੱਗੇ ਮਾੜੀ ਮੋਟੀ ਜਾਂਦੀ ਹੋਈ ਤਾਂ ਅੱਗੇ। ਮੂਜਾ ਰੁਕਣ ਦਾ ਇਹ ਫਾਇਦਾ ਹੈਗਾ ਹਨਾ, ਉੱਥੇ ਸ਼ਾਵਰ ਲੈ ਸਕਦੇ ਆ ਸੁਬਾਹ, ਜਾਂ ਫਲੈਂਗ ਜੇ ਤੋਂ ਜਾਂ DVD ਤੋਂ। ਅੱਗੇ ਫਿਰ ਨਹੀਂ shower ਵਗੈਰਾ ਲੈਣ ਨੂੰ ਹਨਾ ਦੁਬਾਰੇ ਰੁਕਣਾ ਪਊਗਾ।
Continue on Highway 39.
ਮੂਜਾ ਦਾ ਇੰਨਾ ਕੁ ਫਾਇਦਾ ਹੋ ਜਾਊਗਾ ਜੇ ਮੂਜਾ ਰੁਕਦਾ ਤਾਂ। ਮੈਂ ਨਾ ਠੰਡ ਇੰਨੀ ਕੁ ਜ਼ਿਆਦਾ ਆ, ਵਾਈਪਰ ਚਲਾਇਆ ਸੀ ਆ ਦੀਂਦਾ ਸੀ, ਉਹ ਇੱਥੋਂ ਸਾਫ਼ ਨਹੀਂ ਕੀਤਾ ਉਹਨੇ ਕਿਉਂਕਿ ਵਰਤੇ ਹੀ ਨਹੀਂ ਹਨਾ। ਕੱਲ ਵਰਤੇ ਸੀਗੇ, ਕੱਲ ਮੀਂਹ ਸੀਗਾ, ਅੱਜ ਸਾਰੀ ਦਿਹਾੜੀ ਚਲਾਏ ਨਹੀਂ, ਉਹ ਲੱਗਿਆ ਹੀ ਨਹੀਂ ਵਾਈਪਰ ਇੱਥੇ। ਨਾਲੇ ਇਹ ਨਹੀਂ ਕੋਈ ਹਵਾ ਸੀਗੀ, ਖੜਾ ਟਰੱਕ ਸੀਗਾ ਹਨਾ। ਤੇ ਹੁਣ ਮੇਰੇ ਕੋਲੇ ਟੈਂਪਰੇਚਰ ਹੈਗਾ -22 ਬੂਈ ਤੇ ਹੈਗਾ, ਤੇ ਉਧਰ ਹਿਸਾਬ ਲਾ ਲੈ ਇੰਨੇ ਪਲੱਸ ਚੋਂ ਆਇਆ, ਆਪਸ ਚ ਹੀ 40-50 ਡਿਗਰੀ ਦਾ ਫਰਕ ਪਿਆ ਪਿਆ। ਮਸ਼ੀਨਰੀ ਬਾਈ ਤਕੜੀ ਆ, ਮੈਂ ਅੱਗੇ ਵੀ ਗੱਲਾਂ ਕਰਦਾ ਹੁੰਦਾ ਇੱਥੋਂ ਦੀ, ਜਿਹੜੀ ਐ ਚੱਲੀ ਜਾਂਦੀ ਆ ਇੰਨੀ ਠੰਡ 'ਚ ਕਿਤੇ ਗਰਮੀ 'ਚ। ਹੁਣ ਕੱਲ ਤੋਂ ਉੱਤੇ ਹਿਸਾਬ ਲਾ ਲਓ ਪਲੱਸ 20-25 ਸੀਗਾ ਤੇ ਅੱਜ ਇੱਕੇ ਦਮ ਹੀ -20-25 ਚ ਆ ਗਿਆ। ਚਲੋ ਬਲੋਇੰਗ ਸਨੋ ਹੈਗੀ ਆ, ਦੇਖੋ ਆ ਲਾਈਟਾਂ 'ਚ ਦੀਂਦੀ ਆ ਨਾ ਉੱਡੀ ਫਿਰਦੀ ਸਾਰੇ। ਹੁਣ ਕੀ ਆ, ਮੂਜਾ ਤਾਂ ਹੀ ਇਹ ਸਾਰਾ ਸਿੰਗਲ ਹਾਈ ਵੀ ਮਿਲਣਾਗਾ ਬਾਈ, ਸਾਫ਼ ਮਿਲ ਜੇ। ਊਂ ਦਾ ਟੈਂਪਰੇਚਰ ਜ਼ਿਆਦਾ ਮਾਈਨਸ ਜਾਂ ਖਰਾਬ ਲੱਗਦਾ ਤਾਂ ਹੈ ਨਹੀਂਗਾ, ਬਾਕੀ ਅੱਗੇ ਪ੍ਰਮਾਤਮਾ ਨੂੰ ਪਤਾ। ਇਹ ਮੈਂ ਅੱਗੇ ਵੀ ਦੱਸਿਆ, ਪੱਕੀ ਗੱਲ ਆ, ਬੰਦਾ USA ਤੋਂ ਆਇਆ ਹੋਵੇ ਨਾ, America ਤੋਂ, ਤੇ ਪਹਿਲਾ ਟਿਮ ਮਿਲ ਜੇ ਤੇ ਰਹਿ ਨਹੀਂ ਹੁੰਦਾ।
At the end of the street, turn right.
ਨਾਲੇ ਮੈਂ ਇਹ ਚਲਾਉਣਾ ਸਾਰਾ 1.5 ਘੰਟਾ ਹੀ ਆ, ਦੋ। ਮੈਂ ਕਿਹਾ ਵੀ ਚੱਲ ਕੌਫੀ ਚੱਕ ਹੀ ਲਈਏ। ਬੇਬਰਨ ਵਾਲਾ ਟਿਮ ਆ ਇਹ, ਪਾਰਕਿੰਗ ਮਿਲ ਜੇ ਨੇੜੇ।
ਪਾਰਕਿੰਗ ਹੈ ਨਹੀਂ ਇੱਥੇ ਨਾ, ਸੌਂ ਜਾਂਦੀ ਹੈ ਜਨਤਾ, ਉਹਦੇ ਕਰਕੇ ਚੱਕਰ ਚੱਲਦਾ ਥੋੜਾ ਜਿਹਾ। ਬਾਈ ਤੋਂ ਕੌਫੀ ਚੱਕ ਕੇ ਨਿਕਲਦੇ ਆਂ ਆਪਾਂ। ਬਸ ਟਿਮ ਨਾ ਬੰਦ ਕਰ ਗਏ ਹੁਣ ਨਿਊ ਇਅਰ ਕਰਕੇ। ਛੱਡ ਦਈਏ ਫੋਰ ਵੇ ਫਲੈਸ਼ਰ। ਆ ਰਿਹਾ ਟਿਮ। ਆਏ ਠੰਡ ਆ ਮੇਰੇ ਵੀਰੋ, ਠੰਡ, ਤੇ ਉੱਤੋਂ ਸਨੋ ਆ ਗਈ। ਬੇੜਾ ਹੀ ਗਰਕ ਕਰਤਾ ਠੰਡ ਨੇ ਤਾਂ। ਆਪਾਂ ਡਰਾਈਵ ਥਰੂ ਤੇ ਚੱਲਦੇ ਆਂ, ਅੰਦਰ ਤਾਂ ਬੰਦ ਆਗਾ ਮੇਰੇ ਹਿਸਾਬ ਨਾਲ। ਇੱਥੇ ਆਰਡਰ ਕਰਦੇ ਆ। ਸਨੋ ਡਿੱਗਣ ਲੱਗ ਗਈ। ਆ ਜਾ ਭਰਾਵਾ। ਹੱਥ ਗਏ ਆ ਠਰ ਮਿੱਤਰੋ, ਡਰਾਈਵ ਥਰੂ ਤੇ ਜਾ ਕੇ ਆਇਆ, ਤੁਰ ਕੇ ਚੱਕ ਕੇ ਲਿਆਂਦੀ ਆ ਡਰਾਈਵ ਥਰੂ ਤੋਂ। ਹੱਥ ਠਰ ਗਿਆ ਕਿਉਂਕਿ ਨਾ ਮਾਈਨਸ 25 25 ਆ। ਮੈਂ ਹੁਣੇ ਸ਼ੋ ਚੈੱਕ ਕਰਕੇ ਹਟਿਆਂਗਾ। ਮਰ ਗਿਆ ਓਏ, ਮੈਨੂੰ ਲੱਗਦਾ ਠੰਡੀ ਹੋ ਜਾਣੀ ਆ ਜਮਾ ਹੀ ਉਦੋਂ ਨੂੰ। ਫੱਕ ਮੈਨ, ਜਮਾ ਹੀ ਮਰ ਗਏ ਬਈ, ਹੱਥ ਫਰੀਜ਼ ਹੋ ਗਿਆ। ਠੰਡ ਬਾਹਲੀ ਆ, ਮੂਲੋਂ ਜ਼ਿਆਦਾ ਠੰਡ ਆ ਬਾਹਰ, ਕਿਉਂਕਿ ਨਾ ਹਵਾ ਚੱਲਦੀ ਆ, ਉਹਦੇ ਕਰਕੇ ਫਰੀਜ਼ਿੰਗ ਹੋਈ ਵੀ ਆ। ਜਮਾਂ ਹੀ ਹੱਥ ਠਰ ਗਏ ਕਿਉਂਕਿ ਹੱਥ 'ਚ ਕੌਫੀ ਸੀ। ਮੈਂ ਤਾਂ ਆਹ ਤੇ ਕੱਪ ਵੀ ਡਬਲ ਕਰਾ ਕੇ ਲਿਆਇਆ ਉਹ ਤੋਂ, ਹਨਾ, ਕਿਉਂਕਿ ਉਹ ਟਿਮ ਇੱਥੋਂ ਕਾਫੀ ਬਾਟ ਆ ਤੁਰ ਕੇ ਜਾਣ ਨੂੰ। ਆ ਦੇਖ, ਮੈਂ ਦਿਖਾਉਣਾ ਇਧਰੋਂ ਟਿਮ। ਆਹ ਸੀਗਾ ਟਿਮ ਉੱਥੋਂ, ਤੇ ਫਰੀਜ਼ਿੰਗ ਕਰਕੇ ਜਮਾਂ ਹੀ ਕੰਮ ਹੋ ਗਿਆ ਹੱਥਾਂ ਦਾ। ਲੈ ਵੀ ਪਹਿਲਾਂ ਤਾਂ ਸਾਰਿਆਂ ਨੂੰ ਆਪਣੇ ਕੰਨੀਓਂ ਹੈਪੀ ਨਿਊ ਇਅਰ, ਤੇ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀਆਂ ਤੇ ਤਰੱਕੀਆਂ ਬਖਸ਼ੇ।
ਆਪਾਂ ਪਹੁੰਚ ਗਏ ਸੀਗੇ ਇੱਥੇ ਫਲੈਂਗ ਜੇ ਤੇ, ਇੱਥੇ ਪਹਿਲਾਂ ਗਿਆ ਸੀ ਮੈਂ ਫਲੈਂਗ ਜੇ ਤੇ ਮੂਜ ਵਾਲੇ ਤੇ, ਹੁਣ ਖੜੇ ਆ ਡੀਵੀਡੀ ਤੇ, ਉੱਥੇ ਪਾਰਕਿੰਗ ਨਹੀਂ ਮਿਲੀ ਤੇ ਇੱਥੇ ਲੱਗੇ ਆਪਾਂ ਸੌਣ। ਪਰ ਰੋਟੀ ਰਾਟੀ ਖਾਂਦੇ ਆ, ਮੁੜ ਕੇ ਸੌਂਨੇ ਹੀ ਆਂਗੇ। ਹਾਂ, ਨਾਲ ਹੀ ਇੱਧਰ ਪਾਰਕਿੰਗ 'ਚ ਖੜੇ ਆ ਟਰੱਕ ਟਰੁੱਕ। ਠੰਡ ਹੈਗੀ ਆ ਬਹੁਤ ਜ਼ਿਆਦਾ, ਮਾਈਨਸ ਹੋਇਆ ਪਿਆਗਾ, 30 ਤੂੰ ਹੋਇਆ ਪਿਆਗਾ ਤੇ ਬੁਰਾ ਹਾਲ ਹੀ ਆ। ਤੇ ਲੈ ਵੀ ਨਵੇਂ ਸਾਲ 'ਚ ਪਾ ਦੋ ਗਾਹ ਸਪੋਰਟ ਵਾਲਾ ਮੁੰਡਿਓ, ਕਰੋ ਦੱਬ ਕੇ ਸਪੋਰਟ। 25 ਦਾ ਅੱਜ ਹੋ ਗਈ ਆ 1 ਤਰੀਕ ਤੇ ਰਾਤ ਦੇ ਵੱਜ ਗਏ ਆਗੇ 12 5 ਕੁ ਹੋਏ ਆਗੇ। ਤੇ ਕਰੋ ਸਪੋਰਟ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲੇ ਨੂੰ ਕਰ ਲਓ ਫੋਲੋ ਤੇ ਇੱਕ ਨਾ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ ਤੇ ਇੱਕ ਬੈਲ ਆਈਕਨ ਲਾਜ਼ਮੀ ਦੱਬੋ ਹਨਾ, ਉਹਦੇ ਨਾਲ ਫਿਰ ਤੁਹਾਡੇ ਕੋਲ ਵੀਡੀਓ ਪਹੁੰਚ ਜਾਂਦੀ ਹੈ ਜਦੋਂ ਹੀ ਆਪਾਂ ਅਪਲੋਡ ਕਰਦੇ ਹਾਂ ਇਧਰੋਂ। ਕਰੋ ਵੀ ਸਾਰੇ ਦੱਬ ਕੇ ਸਪੋਰਟ।